ਆਸ਼ਾ ਵਰਕਰ।
ਸਾਰਿਆਂ ਨੂੰ ਮੈਂ ਹੀਰਕ ਜੋਸ਼ੀ, ਮੈਂਬਰ ਗ੍ਰਾਮ ਪੰਚਾਇਤ ਪਿੰਡ ਦਿਆਲਪੁਰ, ਬਲਾਕ ਢਿਲਵਾਂ, ਜਿਲ੍ਹਾ ਕਪੂਰਥਲਾ, ਤੇ ਮੇਰੇ ਨਾਲ ਵੀ ਸਾਡੇ ਪੰਚਾਇਤ ਦੇ ਮੈਂਬਰ ਸਾਹਿਬਾਨ ਖੜੇ ਹਨ ਤੇ ਨਾਲ ਸਾਡੇ ਸੈਲਫ ਹੈਲਪ ਗਰੁੱਪ ਦੇ ਮੈਂਬਰ ਹਨ। ਅਸੀਂ ਪੰਚਾਇਤ ਦਿਆਲਪੁਰ ਵੱਲੋਂ ਇਹ ਜਿਹੜਾ ਤਿੰਨ ਰੋਜ਼ਾ ਸਿਖਲਾਈ ਕੈਂਪ ਲਗਾਇਆ ਗਿਆ ਪ੍ਰਦੇਸ਼ਿਕ ਦਿਹਾਤੀ ਵਿਕਾਸ ਅਤੇ ਪੰਚਾਇਤੀ ਰਾਜ ਸੰਸਥਾ ਪੰਜਾਬ ਵੱਲੋਂ, ਗ੍ਰਾਮ ਪੰਚਾਇਤ ਵਿਕਾਸ ਜਿਹੜਾ ਇਹ ਯੋਜਨਾ ਤੇ ਆਧਾਰਿਤ ਹੈ, ਇਸ ਨੂੰ ਅਸੀਂ ਤਿੰਨ ਦੇ ਤਿੰਨ ਦਿਨ ਅਟੈਂਡ ਕੀਤਾ ਤੇ ਇਸ ਦੇ ਵਿੱਚੋਂ ਜਿਹੜੇ ਸਾਡੇ ਟ੍ਰੇਨਰ ਸਾਹਿਬਾਨ ਹਨ, ਉਹਨਾਂ ਨੇ ਬੜੇ ਵਿਸਥਾਰਪੂਰਵਕ ਸਾਨੂੰ ਜਿਹੜੀ ਆਪਣੀ ਪੰਚਾਇਤ ਹੈ ਉਸ ਨੂੰ ਸਫਲਤਾਪੂਰਵਕ ਕਿਸ ਤਰ੍ਹਾਂ ਪਿੰਡਾਂ ਦੇ ਵਿਕਾਸ, ਆਪਣੇ ਪਿੰਡ ਦੇ ਵਿਕਾਸ ਲਈ ਕਿਹੜੇ ਕਿਹੜੇ ਕੰਮ ਕਰਨੇ ਹਨ ਤੇ ਉਸ ਯੋਜਨਾ ਦੇ ਆਧਾਰ ਤੇ ਜਿਹੜੇ ਥੀਮ ਸਨ, ਨੌ ਨਿਖਾਤੀ ਜਿਹੜੇ ਥੀਮ ਸਨ, ਉਹਨਾਂ ਦੇ ਆਧਾਰ ਤੇ ਜਿਹੜੇ ਕੰਮ ਕਰਨੇ ਹਨ, ਉਹਨਾਂ ਬਾਰੇ ਵਿਸਥਾਰਪੂਰਵਕ ਸਾਨੂੰ ਦੱਸਿਆ। ਤੇ ਅਸੀਂ ਇਸ ਤੋਂ ਬਹੁਤ ਪ੍ਰਭਾਵਿਤ ਹੋਏ ਹਾਂ, ਕਿਉਂਕਿ ਕੁਝ ਮੈਂਬਰ ਸਾਹਿਬਾਨ ਜਾਂ ਸਰਪੰਚ ਸਾਹਿਬਾਨ ਇਸ ਸਾਡੀ ਪੰਚਾਇਤ ਵਿੱਚ ਨਵੇਂ ਹਨ ਤੇ ਪਿੰਡ ਦੀ ਜਿਹੜੀ ਪੰਚਾਇਤ ਹੈ, ਗ੍ਰਾਮ ਪੰਚਾਇਤ ਹੈ, ਉਸ ਨੂੰ ਸਫਲਤਾਪੂਰਵਕ ਚਲਾਉਣ ਲਈ, ਪਿੰਡ ਦੀ ਸੇਵਾ ਲਈ ਜੋ ਕੰਮ ਕਰਨੇ ਚਾਹੀਦੇ ਹਨ ਪੰਚਾਇਤ ਨੂੰ, ਉਹਨਾਂ ਬਾਰੇ ਸਾਨੂੰ ਭਰਪੂਰ ਜਾਣਕਾਰੀ ਮਿਲੀ ਹੈ। ਤੇ ਅਸੀਂ ਇਹ ਇੱਥੇ ਅੱਜ ਸਾਰਿਆਂ ਦੇ ਸਾਹਮਣੇ ਇਹ ਗੱਲ ਕਹਿਣਾ ਚਾਹੁੰਦੇ ਹਾਂ, ਇਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਇੱਕ ਪ੍ਰਣ ਕਰਦੇ ਹਾਂ ਕਿ ਇਹ ਜਿਹੜੇ ਨੌ ਨਿਖਾਤੀ ਜਿਹੜੇ ਪ੍ਰੋਗਰਾਮ ਥੀਮ ਸਨ, ਇਹਨਾਂ ਨੂੰ ਹੀ ਧਿਆਨ ਵਿੱਚ ਰੱਖ ਕੇ ਅਸੀਂ ਪਿੰਡ ਦੇ ਵਿਕਾਸ ਦੇ ਕਾਰਜ ਕਰਾਂਗੇ ਅਤੇ ਆਪਣੇ ਪਿੰਡ ਨੂੰ ਜੋ ਇੱਕ ਰਾਜ ਵੱਲੋਂ, ਸਟੇਟ ਵੱਲੋਂ ਇੱਕ ਪੁਰਸਕਾਰ ਦਿੱਤੇ ਜਾਂਦੇ ਹਨ, ਸਨਮਾਨਿਤ ਕੀਤਾ ਜਾਂਦਾ ਹੈ, ਉਸ ਦੇ ਵਿੱਚ ਅਸੀਂ ਇੱਕ ਪੂਰੀ ਕੰਪੀਟੀਸ਼ਨ ਦੀ ਭਾਵਨਾ ਨਾਲ ਕੰਮ ਕਰਕੇ ਮੋਹਰੀ ਆਪਣੇ ਪਿੰਡ ਨੂੰ ਬਣਾਉਣ ਦਾ ਉਪਰਾਲਾ ਕਰਾਂਗੇ। ਤੇ ਜਿਸ ਤਰ੍ਹਾਂ ਕਿ ਸਾਨੂੰ ਦੱਸਿਆ ਗਿਆ।